ਦੇਖਣ ਵਾਸਤੇ ਗਿਆ ਹੈ ਕਿ ਕਿਹੜੇ ਪਾਸੇ ਕਿੰਨਾ ਖਾਦ ਪੈਣਾ ਹੈ ਕਿੰਨੀ ਦਵਾਈ ਪੈਣੀ ਹੈ ਬਾਕੀ ਕੀ ਕਰਨਾ ਚਾਹੀਦਾ ਤੇ ਇਹ ਸਾਡੇ ਪਿੱਛੇ-ਪਿੱਛੇ ਸਾਡੀ ਵੀਡੀਓ ਬਣਾਉਂਦਾ ਆਈ ਗਿਆ ਅਸੀਂ ਹੋਰ ਦੂਰ ਚਲੇ ਗਏ ਇਹ ਫੇਰ ਅੱਗੇ ਚਲੇ ਗਿਆ ਅਸੀਂ ਹੋਰ ਦੂਰ ਚਲੇ ਗਏ ਇਹ ਫੇਰ ਸਾਡੇ ਨੇੜੇ ਆ ਗਿਆ ਅਸੀਂ ਹੋਰ ਦੂਰ ਚਲੇ ਗਏ ਫੇਰ ਸਾਡੇ ਨੇੜੇ ਆ ਗਿਆ ਸਾਨੂੰ ਉਕਸਾਉਂਦਾ ਸੀ ਤੇ ਉਦੋਂ ਬਾਅਦ ਅਸੀਂ ਮੋਟਰ ਤੇ ਆ ਗਏ ਮੋਟਰ ਤੇ ਆ ਕੇ ਇਹ ਫੇਰ ਸਾਨੂੰ ਤੰਗ ਪਰੇਸ਼ਾਨ ਕਰਨ ਲੱਗਿਆ ਮੈਂ ਪੁਲਿਸ ਨੂੰ ਕਾਲ ਕੀਤੀ ਕਿ ਇਹ ਤੰਗ ਪਰੇਸ਼ਾਨ ਕਰਦੇ ਨੇ ਇਹਨੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਮਨਮੋਹਨ ਸਿੰਘ ਮਕਾਰੋ ਪਰ ਜਿਹੜਾ ਮੇਰਾ ਵੱਡਾ ਭਰਾ ਏ ਉਹਨੂੰ ਫੋਨ ਕਰਕੇ ਇਹਨੇ ਬੁਲਾ ਲਿਆ ਦਵਿੰਦਰ ਸਿੰਘ ਨੇ ਉਹਨੇ ਆ ਕੇ ਕਾਜ ਸਿੱਧੀ ਮੇਰੇ ਉੱਪਰ ਚੜਾਤੀ ਉਥੇ ਗਵਾ ਸੀ ਜਿਨ੍ਹਾਂ ਨੇ ਇਹ ਸਾਰਾ ਕੁਝ ਦੇਖਿਆ ਮੈਂ ਬੋਰਡ ਦੇ ਉੱਪਰ ਉੱਠ ਕੇ ਡਿੱਗ ਗਿਆ ਤੇ ਸ਼ੀਸ਼ੇ ਨਾਲ ਜਾ ਵਜਿਆ ਜਿਉਂ ਹੀ ਮੈਂ ਥੱਲੇ ਡਿੱਗਿਆ ਤੇ ਦਵਿੰਦਰ ਸਿੰਘ ਉਹਨੂੰ ਸਿੱਧਾ ਜਦੋਂ ਗੱਡੀ ਲੈ ਕੇ ਆ ਰਿਹਾ ਸੀ ਤਾਂ ਦਵਿੰਦਰ ਸਿੰਘ ਸਿੱਧਾ ਇਹਨੂੰ ਕਹਿ ਰਿਹਾ ਸੀ ਵੀ ਚੜਾ ਦੇ ਉੱਪਰ ਗੱਡੀ ਇਹਨੂੰ ਅੱਜ ਮਾਰ ਕੇ ਛੱਡਣਾ ਤੇ ਮੈਂ ਜਦੋਂ ਥੱਲੇ ਗਿਰਿਆ ਇਹਨੇ ਦੋਨੇ ਜਣਿਆਂ ਨੇ ਮੇਰੀ ਮਾਰਕੁੱਟ ਸ਼ੁਰੂ ਕਰ ਦਿੱਤੀ ਉੱਥੇ ਜਿਹੜੇ ਬੰਦੇ ਸੀਗੇ ਉਹਨਾਂ ਨੇ ਛਡਾਇਆ ਤੇ ਉਹ ਤੋਂ ਬਾਅਦ ਪੁਲਿਸ ਆ ਗਈ ਪੁਲਿਸ ਪੁੱਛਦੀ ਵੀ ਅਸੀਂ ਜਿਹੜਾ ਹੈਗਾ ਕੀ ਮਾਮਲਾ ਹੈ ਜਿਹੜਾ ਤੁਹਾਡਾ ਹੈਗਾ ਮੈਂ ਜਿਹੜੀ ਪੁਲਿਸ ਪਾਰਟੀ ਆਈ ਐਸਐਚਓ ਸਾਹਿਬ ਉਹਨਾਂ ਦੇ ਨਾਲ 8-10 ਬੰਦੇ ਜਿਹੜੇ ਸਿਗੇ ਮੈਂ ਉਹਨਾਂ ਨੂੰ ਦੱਸਣ ਲੱਗ ਗਿਆ ਕਿ ਆਹ ਜਿਹੜਾ ਟਰਾਂਸਫਾਰਮਰ ਹੈ ਇਹ ਜਦੋਂ ਅਸੀਂ ਜ਼ਮੀਨ ਖਰੀਦੀ ਇਹ ਸਰਬਨ ਸਿੰਘ ਦੇ ਨਾਮ ਦਾ ਹੈ ਜਿਹੜਾ ਕਿ ਇਹ ਲੱਗਿਆ ਹੋਇਆ ਸੀਗਾ ਜਿਨ੍ਹਾਂ ਜਿਨ੍ਹਾਂ ਦੇ ਨਾਮ ਜ਼ਮੀਨ ਲੱਗੀ ਹੈ ਉਸ ট্রান্সਫਾਰਮ ਦੇ ਵਿੱਚ ਉਹਨਾਂ ਉਹਨਾਂ ਦਾ ਹਿੱਸਾ ਹੈਗਾ ਉਸ ট্রান্সਫਾਰਮ ਦੇ ਵਿੱਚ ਮੇਰਾ ਹਿੱਸਾ ਉਹਦੇ ਨਾਲ ਹੀ ট্রান্সਫਾਰਮਰ ਇਕਮਰਮੋਹਨ ਸਿੰਘ ਨੇ ਲਵਾ ਲਿਆ ਤੇ ਇਹਨਾਂ ਨੇ ਉਸ ট্রান্সਫਾਰਮਰ ਦੇ ਆਲੇ ਦੁਆਲੇ ਆਪਣੀ ਕਿਆਰੀ ਬਣਾ ਲਈ ਯਾਨੀ ਉਸ ট্রান্সਫਾਰਮਰ ਦੇ ਵਿੱਚ ਮੇਰਾ ਜਿਹੜਾ ਹਿੱਸਾ ਹੈ ਤੇ باوجود ਇਸ ਦੇ ਮੈਂ ਉੱਥੇ ਕੋਈ ਦਖਲ ਨਹੀਂ ਦਿੰਦਾ ਤੇ ਤੀਸਰਾ ট্রান্সਫਾਰਮਰ ਜਿਹੜਾ ਤੀਸਰਾ ਕਨੈਕਸ਼ਨ ਬਿਜਲੀ ਦਾ ਉਹ ਮੈਂ ਆਪਣਾ ਅਡ ਲਵਾਇਆ ਜਿੱਥੇ ਮੇਰਾ ਬੋਰ ਹੋਇਆ ਹੋਇਆ ਜਿੱਥੇ ਮੇਰਾ ਚ ਬੱਜਾ ਹੈ ਜਿੱਥੇ ਮੇਰਾ ট্রান্সਫਾਰਮਰ ਹੈ ਤੇ ਉੱਥੇ ਆ ਕੇ ਇਹ ਦੋਨੇ ਜਣੇ ਉੱਥੇ ਦਖਲਅੰਦਾਜ਼ੀ ਕਰਦੇ ਨੇ ਮੇਰੀਆਂ ਸਬਜ਼ੀਆਂ 6-7 ਵਾਰ ਇਹਨਾਂ ਨੇ ਮੇਰੀਆਂ ਸਬਜ਼ੀਆਂ ਪੱਟਤੀਆਂ ਤੇ ਜਦ ਕਿ ਇਹਨਾਂ ਨੂੰ ਇਸ ਤਰ੍ਹਾਂ ਕਰਨ ਦਾ ਉੱਤੇ ਕੋਈ ਅਧਿਕਾਰ ਨਹੀਂ ਹੈ ਦਵਿੰਦਰ ਸਿੰਘ ਦੇ ਨਾਂ ਦਾ ਉੱਥੇ ਕੋਈ ਵੀ ਟਰਾਂਸਫਾਰਮਰ ਨਹੀਂ ਹੈ باوجود ਇਸ ਤੇ ਆ ਕੇ ਇਹ ਫੇਰ ਦਖਲਅੰਦਾਜ਼ੀ ਕਰਦੇ ਨੇ ਕਿ ਵਾਜੀ ਜੀ ਜਿਹੜੀ ਸੋਸ਼ਲ ਮੀਡੀਆ ਤੇ ਤੁਹਾਡੇ ਵੱਲੋਂ ਵਾਇਰਲ ਹੋ ਰਹੀ ਆ ਵੀ ਤੁਸੀਂ ਛੋਟੀ ਡੰਡੇ ਜਿਹਾ ਮਾਰਦੇ ਆ ਉਹ ਕੀ ਹੈ ਸਿਕਾ ਮਾਮਲਾ ਜਦੋਂ ਇਹ ਫੇਸਬੁੱਕ ਤੇ ਲਾਈਵ ਹੋ ਕੇ ਜਦੋਂ 10 ਵਾਰੀ ਇਹ ਬੰਦਾ ਫੇਸਬੁਕ ਤੇ ਮੈਨੂੰ ਐਕਸਪੋਜ਼ ਕਰ ਰਿਹਾ ਜਿੱਥੇ ਮੈਂ ਜਾਣਾ ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ ਜਿੱਥੇ ਮੈਂ ਜਾਣਾ ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ ਮੈਂ ਸਿਵਲ ਕੱਪੜਿਆਂ 'ਚ ਆ ਮੈਂ ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ ਮੈਂ ਟਰੈਕਟਰ ਨਾਲ ਆਪਣੇ ਖੇਤਾਂ 'ਚ ਕੰਮ ਕਰ ਰਿਹਾ ਉੱਥੇ ਮੇਰੀ ਵੀਡੀਓ ਬਣਾਉਣ ਲੱਗ ਜਾਂਦਾ ਮੈਂ ਆਪਣੇ ਕਿਸੇ ਪਰਿਵਾਰ ਨਾਲ ਗਿਆ ਹੋਇਆ ਮੇਰੀ ਉੱਥੇ ਵੀਡੀਓ ਬਣਾਉਣ ਲੱਗ ਜਾਂਦਾ ਮੇਰਾ ਬੇਟਾ ਆਇਆ ਉਹ ਨੂੰ ਮੈਂ ਕਿਹਾ ਬੀਜ ਲੈ ਆ ਇਹ ਮੇਰੇ ਬੇਟੇ ਦੀ ਮੈਂ ਉਹ ਬੀਜ ਗੱਡੀ 'ਚ ਰੱਖਣ ਲੱਗਿਆ ਤੇ ਉਹਦੀ ਵੀਡੀਓ ਬਣਾ ਬਣਾ ਕੇ ਫੇਸਬੁਕ ਤੇ ਪਾਤੀ ਤੇ ਜਦੋਂ ਬੰਦਾ 10 ਵਾਰੀ ਕੋਈ ਇਸ ਤਰੀਕੇ ਨਾਲ ਗਲਤ ਬੰਦੇ ਨੂੰ ਐਕਸਪੋਜ਼ ਕਰਦਾ ਫਿਰ ਇੱਕ ਵਾਰੀ ਦਾ ਬੰਦਾ ਆਪਣੇ ਤਰੀਕੇ ਨਾਲ ਉਸ ਗੱਲ ਦਾ ਜਵਾਬ ਦਿੰਦਾ ਨਹੀਂ ਤਾਂ ਲੋਕ ਇਹ ਕਹਿਣਗੇ ਵੀ ਹਾਂ ਇਸ ਬੰਦੇ ਦੇ ਵਿੱਚ ਕੋਈ ਨਾ ਕੋਈ ਕਮੀ ਹੈ ਇਸ ਬੰਦੇ ਦੀ ਕੋਈ ਨਾ ਕੋਈ ਗਲਤੀ ਹੈ ਜੇ ਤੁਸੀਂ ਜਵਾਬ ਨਹੀਂ ਦਿੰਦੇ ਮੈਂ ਬਹੁਤ ਸਾਰੇ ਜਿਹੜੇ ਹੈਗੇ ਨਿਊਜ਼ ਚੈਨਲਾਂ ਦੇ ਉੱਤੇ ਆਪਣੀ ਗੱਲਬਾਤ ਰੱਖ ਚੁੱਕੇ ਹਾਂ ਬਹੁਤ ਸਾਰੇ ਜਿਹੜੇ ਮੀਡੀਆ ਹਾਊਸ ਹੈ ਉੱਥੇ ਮੈਂ ਆਪਣੀ ਗੱਲ ਰੱਖ ਚੁੱਕੇ ਹਾਂ ਗੱਲ ਸਾਰੀ ਉੱਥੇ ਕਲੀਅਰ ਹੈ ਤੇ ਜਦੋਂ ਇਹ ਫੇਸਬੁਕ ਤੇ ਫੇਰ ਲਾਈਵ ਹੋ ਕੇ ਮੈਨੂੰ ਐਕਸਪੋਜ਼ ਕਰ ਰਿਹਾ ਹੈ ਗਲਤ ਬੋਲ ਰਿਹਾ ਗਲਤ ਬਿਆਨਬਾਜ਼ੀ ਕਰ ਰਿਹਾ ਹੈ ਫੇਰ ਬੰਦੇ ਨੂੰ ਗੁੱਸਾ ਆਉਂਦਾ ਹੀ ਹੈ ਤੇ ਉਹਨੂੰ ਇਸ ਤਰ੍ਹਾਂ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਤੂੰ ਆਪਣੇ ਕਾਗਜ਼ਾਂ ਦੀ ਲੜਾਈ ਜਿਹੜੀ ਹੈਗੀ ਹੈ ਉਹ ਲੜ ਜਦਕਿ ਸਾਡੇ ਕੇਸ ਚੱਲਦੇ ਨੇ 15 18 ਕੇਸ ਚੱਲਦੇ ਨੇ ਸਾਡੇ ਤੂੰ ਆਪਣੇ ਕੋਰਟ ਦੇ ਵਿੱਚ ਪੱਖ ਰੱਖ ਤੇਰਾ ਵਕੀਲ ਤੇਰੇ ਪੱਖ ਰੱਖੇ ਤੂੰ ਸਾਨੂੰ ਇਹ ਪ੍ਰਵੋਕ ਕਰਦਾ ਹੈ ਸਾਨੂੰ ਉਕਸਾਉਣਾ ਹੈ ਤੇਰਾ ਇਹ ਗਲਤ ਕੰਮ ਹੈ ਤੂੰ ਕਿਉਂ ਇਸ ਤਰੀਕੇ ਨਾਲ ਕਰ ਰਿਹਾ ਹੈ ਇਹ ਸਾਰੀ ਜਿਹੜੀ ਕਾਰਵਾਈ ਹੈ ਕੋਰਟ ਦਾ ਮਾਮਲਾ ਹੈਗਾ ਤੂੰ ਕੋਰਟ ਦੇ ਵਿੱਚ ਜਾ ਕੇ ਗੱਲ ਸਾਨੂੰ ਉਕਸਾਉਣ ਦਾ ਮਤਲਬ ਜਿੱਥੇ ਤੇਰਾ ਜਿੱਥੇ ਤੇਰਾ ਬੂਰ ਹੈ ਤੂੰ ਉਥੇ ਜਾ ਸੀ ਤੈਨੂੰ ਤੰਗਣ ਕਰਦੇ ਤੂੰ ਸਾਨੂੰ ਤੰਗ ਪਰੇਸ਼ਾਨ ਕਰਦਾ ਹੈ ਇੱਕ ਉਹਨਾਂ ਨੇ ਦੋਸ਼ ਲਾਇਆ ਵੀ ਜਿਹੜਾ ਵੀ ਉਹਨਾਂ ਦੀ ਬੀਸੇ ਨੂੰ ਤੱਕਾ ਤੁਸੀਂ ਮਾਰਿਆ ਤੇ ਗਿਰ ਗਏ ਬੇਹੋਸ਼ ਹੋ ਗਏ ਤੇ ਉਹਦੇ ਕਰਕੇ ਡੈਥ ਹੋਈ ਹੈ ਜਿਹੱਚ ਕਿਸ ਚਾਹੀਏ ਜੀ ਬਿਲਕੁਲ ਇਹ ਬੇਮੁਨਾਯਾਦ ਹੈ ਸਰਾ ਸਰ ਇਹ ਗੱਲ ਝੂਠ ਹੈ ਉਸ ਵੇਲੇ ਪੁਲਿਸ ਪਾਰਟੀ ਐਸਐਚਓ ਸਾਹਿਬ 7 8 ਬੰਦੇ ਉਹਨਾਂ ਦੇ ਨਾਲ 8 10 ਬੰਦੇ ਉਹਨਾਂ ਦੇ ਨਾਲ ਜਿਹੜੇ ਹੋਣਗੇ ਤੇ ਮੈਂ ਉਹਨਾਂ ਨੂੰ ਇਹ ਸਮਝਾ ਰਿਹਾ ਕਿ ਆਹ ਕੀਆਰੀ ਉਹਨਾਂ ਦੀ ਹੈ ਆਹ ਘਿਆਰੀ ਮੇਰੀ ਐ ਮੇਰੀ ਕਿਆਰੀ ਵੱਲ ਮੂੰਹ ਕਰਕੇ ਅਸੀਂ ਖੜੇ ਐ ਐਸ ਐਚਓ ਸਾਹਿਬ ਸਾਰੇ ਜਿੰਨੇ ਵੀ ਮੇਰਾ ਰਿਸ਼ਤੇਦਾਰ ਵੀ ਖੜਾ ਐ ਅਸੀਂ ਸਾਰੇ ਉਧਰ ਵੱਲ ਨੂੰ ਮੂੰਹ ਕਰਕੇ ਖੜੇ ਐ ਉਹਦੀ ਵਾਈਫ ਪਿੱਛੇ ਖੜੀ ਖੜੀ ਡਿੱਗ ਗਈ ਤੇ ਉਹ ਤੋਂ ਬਾਅਦ ਜਿਹੜੇ ਪੁਲਿਸ ਮੁਲਾਜ਼ਮ ਸੀਗੇ ਉਹਨਾਂ ਨੇ ਉਹਨਾਂ ਦੇ ਪੈਰ ਵੀ ਛッセ ਹੱਥਾਂ ਦੀਆਂ ਤੜੀਆਂ ਮਲੀਆਂ ਮੂੰਹ 'ਚ ਪਾਣੀ ਵੀ ਪਾਇਆ ਉਹ ਤੋਂ ਬਾਅਦ ਇਹ ਚੱਕ ਕੇ ਇਹ ਹਸਪੀਟਲ ਉਹਨੂੰ ਲੈ ਗਏ ਤੇ ਉਹ ਤੋਂ ਬਾਅਦ ਮੈਨੂੰ ਮੇਰੇ ਰਿਸ਼ਤੇਦਾਰ ਚੱਕ ਕੇ ਹਸਪੀਟਲ ਖੇੜੇ ਲੈ ਗਏ ਉਹ ਤੋਂ ਪਹਿਲਾਂ ਅਸੀਂ ਜਾਂਦੇ ਜਾਂਦੇ ਥਾਣੇ ਇਹਨਾਂ ਦੇ ਖਿਲਾਫ ਜੋ ਇਹਨਾਂ ਨੇ ਕਾਰਵਾਈ ਕੀਤੀ ਮੇਰੇ ਤੇ ਗੱਡੀ ਚੜਾਈ ਮੈਨੂੰ ਦੋਨੇ ਜਣਿਆਂ ਨੇ ਰਲ ਕੇ ਮਾਰਨ ਜਾਨੋ ਮਾਰਨ ਦੀ ਨੀਅਤ ਨਾਲ ਮੇਰੇ ਤੇ ਗੱਡੀ ਚੜਾਈ ਅਸੀਂ ਉਹੋ ਦਰਖਾਸਤ ਥਾਣੇ ਲਿਖਾ ਕੇ ਫਿਰ ਮੈਨੂੰ ਹਸਪੀਟਲ ਹਸਪੀਟਲ ਲੈ ਗਏ ਗਏ ਆ ਤੇ ਮੇਰੇ ਖਿਲਾਫ ਜੋ ਇਹ ਕੁਝ ਬੋਲ ਰਹੇ ਨੇ ਹੋ ਸਰਾਸਰ ਝੂਠ ਹੈ ਸਰਾਸਰ ਗਲਤ ਹੈ ਜੀ ਕੱਲ ਸਾਨੂੰ ਆਫਟਰਨੂਨ ਦੇ ਵਿੱਚ ਪੁਲਿਸ ਨੂੰ ਕੰਪਲੇਂਟ ਆਈ ਸੀ ਕਿ ਸਤਵਿੰਦਰ ਬੁੱਗਾ ਤੇ ਜਿਹੜਾ ਉਹਦਾ ਬ੍ਰਦਰ ਹੈ ਦਵਿੰਦਰ ਭੋਲਾ ਇਹਨਾਂ ਦੀ ਇਹਨਾਂ ਦੇ ਖੇਤਾਂ ਦੇ ਵਿੱਚ ਲੜਾਈ ਹੋ ਰਹੀ ਹੈ ਤੇ ਜਿਸ ਤੇ ਐਸ ਐਚ ਓ ਬਡਾਲੀਆਲਾ ਸਿੰਘ ਇੰਸਪੈਕਟਰ ਦਵਿੰਦਰ ਸਿੰਘ ਮੌਕੇ ਤੇ ਚਲੇ ਗਏ ਸੀ ਐਸ ਐਚਓ ਸਾਹਿਬ ਜਦੋਂ ਉੱਥੇ ਮੌਕੇ ਤੇ ਪਹੁੰਚੇ ਦੋਵਾਂ 13 ਉੱਥੇ ਮੌਜੂਦ ਸੀ ਜਦੋਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਸਤਵਿੰਦਰ ਬੁੱਗਾ ਆਪਣੀ ਗੱਲਬਾਤ ਦੱਸਣ ਲੱਗਿਆ ਵੀ ਜੋ ਵੀ ਉਹਦਾ ਇਸ਼ੂ ਸੀ ਤਾਂ ਉਹਨਾਂ ਦੇ ਮੌਕੇ ਤੇ ਖੜੇ ਤੇ ਹੀ ਦਵਿੰਦਰ ਭੋਲਾ ਦੀ ਵਾਈਫ ਅਮਰਜੀਤ ਕੌਰ ਜਿਹੜੇ ਉੱਥੇ ਪ੍ਰੈਜ਼ੈਂਟ ਸੀ ਉਹਨਾਂ ਨੂੰ ਮੈਡੀਕਲ ਇਸ਼ੂ ਹੋਣ ਲੱਗ ਗਿਆ ਦੰਦਲਾ ਪੈਣ ਲੱਗ ਗਿਆ ਜਿੱਦਾਂ ਦੰਦਲਾ ਪੈਣ ਲੱਗ ਗਿਆ ਉਹਨਾਂ ਨੂੰ ਉਹ ਤਾਂ ਉੱਥੇ ਪੁਲਿਸ ਪਾਰਟੀ ਨੇ ਉਹਨਾਂ ਨੂੰ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਚੱਲੀਆਂ ਵਗੈਰਾ ਰਗੜੀਆਂ ਬਟ ਚਲੋ ਜੇ ਇੰਪਰੂਵਮੈਂਟ ਜਦੋਂ ਨਹੀਂ ਹੋਈ ਉਹਨਾਂ ਨੂੰ ਸਿਵਲ ਹਸਪਤਾਲ ਖੇੜਾ ਲੈ ਕੇ ਲੈ ਕੇ ਜਾਇਆ ਗਿਆ ਸਿਵਲ ਹਸਪਤਾਲ ਖੇੜਾ ਦੇ ਵਿੱਚ ਐਮਐਲਏ ਰਕਟੀ ਗਈ ਦਵਿੰਦਰ ਪੁਲਾ ਜੀ ਦੀ ਤੇ ਜਿਹੜੇ ਉਹਨਾਂ ਦੇ ਵਾਈਫ ਨੇ ਉਹਨਾਂ ਨੂੰ ਰੈਫਰ ਕਰ ਦਿੱਤਾ ਗਿਆ ਸਿਵਲ ਹਸਪਤਾਲ ਫੋਡੇਗੜ ਸਾਹ ਬਸਤੇ ਜਿੱਥੋਂ ਅੱਗੇ ਉਹਨਾਂ ਨੂੰ ਫਰਦਰ ਜੀਐਮਸੀ ਐਚ 32 ਚੰਡੀਗੜ੍ਹ ਵਿੱਚ ਰੈਫਰ ਕਰ ਦਿੱਤਾ ਗਿਆ ਤੇ ਜਦੋਂ ਫਤਿਹਗੜ ਤੋਂ ਬੱਤੀ ਜਾ ਰਹੇ ਸੀਗੇ ਤਾਂ ਓਨ ਦਾ ਵੇ ਅਮਰਜੀਤ ਕੌਰ ਦੀ ਡੈਥ ਹੋ ਗਈ ਜਿਸ ਤੋਂ ਬਾਅਦ ਉਹ ਮਿਡਵੇ ਤੋਂ ਹੀ ਸਿਵਲ ਹਸਪਤਲ ਖੇੜਾ ਦੇ ਵਿੱਚ ਡੈੱਡ ਬੋਡੀ ਨੂੰ ਲੈ ਕੇ ਆਪਣੇ ਵਾਈਫ ਦੀ ਅਮਰਜੀਤ ਕੌਰ ਦੀ ਦਵਿੰਦਰ ਪੋਲਾ ਸਿਵਲ ਹਸਪਤਲ ਖੇੜਾ ਆ ਗਿਆ ਦਵਿੰਦਰ ਪੋਲਾ ਨੇ ਐਡੂਕੇਸ਼ਨ ਵੀ ਲਾਇਆ ਵੀ ਕਹਿੰਦਾ ਜੀ ਮੇਰੇ ਜਿਹੜੀ ਐਮਰਰ ਪਹਿਲਾਂ ਉੱਥੇ ਕੱਟੀ ਨਹੀਂ ਜਾ ਰਹੀ ਸੀਗੀ ਇਸ ਕਰਕੇ ਮੈਨੂੰ ਬੜਾ ਪ੍ਰੇਸ਼ਾਨ ਕੀਤਾ ਗਿਆ ਪੋਸਟ ਵੀ ਇਹਨੇ ਅਲੀਗੇਸ਼ਨ ਲਾਇਆ ਵੀ ਪੁਲਸਰੀ ਉਹਨਾਂ ਨੇ ਜਿਹੜੇ ਸੁਤਵਿੰਦਰ ਬੋਗਾ ਦੀ ਕਿਤਨਾ ਕਿਤੇ ਮਦਦ ਕਰ ਰਹੀ ਹੈ ਦੇਖੋ ਜੀ ਜਦੋਂ ਲੜਾਈ ਦੀ ਸਾਨੂੰ ਸੂਚਨਾ ਮਿਲੀ ਹੈ ਤੁਰੰਤ ਅਸੀਂ ਉੱਥੇ ਚਲੇ ਗਏ ਉਸ ਤੋਂ ਬਾਅਦ ਜਾਣ ਤੋਂ ਥੋੜੇ ਜਰ ਦੇ ਵਿੱਚ ਹੀ ਜਿਹੜੇ ਮਤਲਬ ਜੋ ਐਸ ਐਚਓ ਸਭ ਉੱਥੇ ਖੜੇ ਸੀ ਉਦੋਂ ਕੋਈ ਲੜਾਈ ਝਗੜਾ ਨਹੀਂ ਹੋਇਆ ਉਹਨਾਂ ਦਾ ਆਪਸ ਦੇ ਵਿੱਚ ਖੜਿਆਂ ਤੋਂ ਹੀ ਉਹਨਾਂ ਦੇ ਵਾਈਫ ਨੂੰ ਮੈਡੀਕਲ ਇਸ਼ੂ ਆ ਗਿਆ ਜਿੱਥੋਂ ਪੁਲਿਸ ਪਾਰਟੀ ਨੇ ਇਮੀਡੀਏਟਲੀ ਉਹਨਾਂ ਨੂੰ ਸਿਵਲ ਹਸਪਤਾਲ ਪਹੁੰਚਾਇਆ ਤਾਂ ਕੋਈ ਫੇਵਰਿਜ਼ਮ ਨਹੀਂ ਹੈਗਾ ਕੋਈ ਇਹ ਜੀ ਗੱਲ ਨਹੀਂ ਹੈਗੀ ਤੇ ਸਭ ਨੂੰ ਮਦਦ ਕਰਨ ਦੀ ਕੋਸ਼ਿਸ਼ ਹੀ ਕੀਤੀ ਹੈ ਜਿੰਨੀ ਅਸੀਂ ਉਹਨਾਂ ਦੀ ਕੀਤੀ ਹੈ ਜਿਹੜੀ ਉਹਨਾਂ ਦੇ ਵਾਈਫ ਦੀ ਹੈਲਪਿੰਗ ਮੈਡੀਕਲ ਕੰਡੀਸ਼ਨ ਸੀਗੀ ਉਸ ਟਾਈਮ ਤੇ ਜਿੰਨੀ ਅਸੀਂ ਮਦਦ ਕਰ ਸਕਦੇ ਸੀ ਅਸੀਂ ਉਹਨਾਂ ਦੀ ਮਦਦ ਕੀਤੀ। ਫਿਰਾਲ ਹੁਣ ਕੀ ਕਾਰਵਾਈ ਕੀਤੀ ਗਈ ਹੈ? ਹਜੇ ਜੀ ਸਾਡੇ ਕੋਲ ਸਟੇਟਮੈਂਟ ਆਈ ਹੈ ਦਵਿੰਦਰ ਭੋਲਾ ਜੀ ਦੀ ਥੋੜੀ ਦੇਰ ਪਹਿਲਾਂ ਹੀ ਤੇ ਪੋਸਟਮਾਰਟਮ ਦੀ ਰਿਪੋਰਟ ਆ ਜਾਈਗੀ ਪੋਸਟਮਾਰਟਮ ਦੀ ਰਿਪੋਰਟ ਦੇ ਅਨੁਸਾਰ ਜੋ ਜੋ ਵੀ ਉਹਦੇ ਵਿੱਚ ਸੱਟਾਂ ਲੀਆਂ ਜਾਂ ਜੋ ਵੀ ਕੌਜ਼ ਆਫ ਡੈਥ ਆਏਗਾ ਜ ਜੋ ਵੀ ਰਿਪੋਰਟ ਆਏਗੀ ਉਸ ਅਨੁਸਾਰ ਅਸੀਂ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਮੂੜਲੀ ਪਿੰਡਾਲ ਚ ਸਾਹਮਣੇ ਆ ਇਹਨਾਂ ਦੇ ਬਿਆਨ ਦੇ ਵਿੱਚ ਕੀ ਲਿਖਵਾਇਆ ਕੀ ਐਲੀਗੇਸ਼ਨ ਸੀ ਕਿਸ ਕਰਕੇ ਵਿਵਾਦ ਹੋਇਆ ਲੜਾਈ ਹੋਈ ਜੋ ਇਹਨਾਂ ਨੇ ਦੱਸਿਆ ਜੀ ਆਪਦੇ ਬਿਆਨਾਂ ਦੇ ਵਿੱਚ ਇਹੀ ਹੈ ਇਹਨਾਂ ਦਾ ਪਹਿਲਾਂ ਵੀ ਜ਼ਮੀਨ ਨੂੰ ਲੈ ਕੇ ਆਪਸ ਚ ਭਰਾਮਾਂ ਦਾ ਵਿਵਾਦ ਚੱਲਦਾ ਸੀ ਇਸੇ ਵਿਵਾਦ ਨੂੰ ਲੈ ਕੇ ਪਹਿਲਾਂ ਵੀ ਝਗੜਾ ਹੋਇਆ ਸੀ ਪਹਿਲਾਂ ਵੀ ਇਹਨਾਂ ਦੇ ਉੱਤੇ ਕ੍ਰੋਸ ਐਫ ਆਈ ਆਰ ਇੱਕ ਰਜਿਸਟਰ ਹੋਈ ਵੀ ਹੈ ਇਹਨਾਂ ਦੀ ਆਪਸ ਦੇ ਵਿੱਚ ਤੇ ਛੇਵੀਂ ਜ਼ਮੀਨ ਨੂੰ ਲੈ ਕੇ ਇਹਨਾਂ ਦਾ ਕੱਲ ਵੀ ਵਿਵਾਦ ਹੋਇਆ ਸੀ ਕੋਈ ਕੋਈ ਹਜੇ ਗ੍ਰਿਫਤਕਾਰੀ ਜਾਂ ਕੋਈ ਗੱਲਬਾਤ ਨਹੀਂ ਜੀ ਹਜੇ ਅਸੀਂ ਪੋਸਟਮਾਰਟਮ ਦੀ ਰਿਪੋਰਟ ਦੀ ਵੇਟ ਕਰ ਰਹੇ ਹਾਂ ਪੋਸਟਮਾਰਟਮ ਦੀ ਸਾਡੇ ਕੋਲ ਰਿਪੋਰਟ ਆਉਂਦੀ ਹੈ ਤਾਂ ਅਕੋਰਡਿੰਗਲੀ ਜੋ ਉਹਦੇ ਵਿੱਚ ਇੰਜਰੀਜ਼ ਆਣ ਗਿਆ ਜਾਂ ਕੌਜ਼ ਆਫ ਡੈਥ ਆਏਗੀ ਤਾਂ ਅਸੀਂ ਉਹਦੇ ਅਨੁਸਾਰ ਬੰਦੀ ਕਾਨੂੰਨੀ ਕਾਰਵਾਈ ਕਰਾਂਗੇ ਤਾਂ ਪਤਾ ਲੱਗੇ ਸਤਵਿੰਦਰ ਬੁੱਗਾ ਵੀ ਕਿਤੇ ਦਾਖਲ ਸੀ ਹਸਪਤਾਲ 'ਚ ਜੀ ਸਤਵਿੰਦਰ ਬੁੱਗੇ ਵੱਲੋਂ ਵੀ ਐਮਐਲਆਰ ਸਤਵਿੰਦਰ ਬੁੱਗਾ ਦੀ ਵੀ ਐਮਐਲਆਰ ਹੈਗੀ ਹੈ ਤੇ ਦਵਿੰਦਰ ਬੁੱਗਾ ਦੀ ਵੀ ਐਮਐਲਆਰ ਹੈਗੀ ਹੈ ਬਟ ਜਿਹੜੀ ਉਹਨਾਂ ਦੀ ਸਤਵਿੰਦਰ ਬੁੱਗੇ ਦੀ ਹਜੇ ਸਟੇਟਮੈਂਟ ਨਹੀਂ ਹੋ ਪਈ ਹੈ ਕਿਉਂਕਿ ਉਹ ਮਿਲੇ ਨਹੀਂ ਜਦੋਂ ਉਹਨਾਂ ਦੇ ਸਟੇਟਮੈਂਟ ਹੋਏਗੀ ਤਾਂ ਉਸ ਤੇ ਵੀ ਰਿਕਾਰਡਿੰਗ ਲਈ ਅਸੀਂ ਪ੍ਰੋਸੀਡ